ਚੀਕਾਂ ਘੜਾ ਦੂੰਗਾ ਜਿੰਨੇ ਮੇਰੇ ਸ਼ਹਿਰ ਵਾਲਨ ਮਾੜੀ ਨਿਗਾਹ ਰੱਖੀ ਬਖਸ਼ੂਗਾ ਨਹੀਂ ਐਂਡ ਤੱਕ ਪਛਾਣ ਕੱਢੂੰਗਾ ਤੇ ਸਾਰੇ ਦੇਸ਼ ਵਾਸੀ ਸਾਰੇ ਪੰਜਾਬੀ ਰਲ ਮਿਲ ਕੇ ਮਨਾ ਰਹੇ ਨੇ ਇਹ ਸੋਚ ਇਹ ਸਾਜ ਬਣੀ ਰਵੇ ਪ੍ਰਮਾਤਮਾ ਦੀ ਸਭ ਤੇ ਮਿਹਰ ਕਰੇ ਸਾਰਾ ਸ਼ਹਿਰ ਅੱਜ ਕੇਸਰੀ ਰੰਗ ਚ ਰੰਗਿਆ ਆ ਸਾਰਾ ਅੱਜ ਬਹੁਤ ਖੁਸ਼ੀ ਦਾ ਮਾਹੌਲ ਹੈ ਭਗਵਾਨ ਸ਼੍ਰੀ ਰਾਮ ਜੀ ਦੇ ਜਨਮ ਦਿਨ ਦੇ ਅਲਖਸ਼ ਦੇ ਵਿੱਚ ਅੱਜ ਸ਼ੋਭਾ ਯਾਤਰਾ ਨਿਕਲੀ ਜਾ ਰਹੀ ਹੈ ਔਰ ਇੱਕ ਉਤਸ਼ਾਹ ਵਾਲਾ ਸਾਰੇ ਸਮਾਜ ਵਾਸਤੇ ਕੋਈ ਕਿਸੇ ਤਰ੍ਹਾਂ ਦਾ ਛੂਹਛਾਤ ਭੇਦਭਾਵ ਨਹੀਂ ਕੋਈ ਜਾਤ ਪਾਤ ਨਹੀਂ ਸੋ ਸਾਰਾ ਸਮਾਜ ਹਿੰਦੂ ਸਮਾਜ ਸਿੱਖ ਸਮਾਜ ਸਾਰਾ ਇਕੱਠਾ ਹੋ ਕੇ ਇਹ ਵਾਲਾ ਸਾਰਾ ਇਹ ਤੋਂ ਸਭ ਨੂੰ ਬੜੇ ਉਤਸ਼ਾਹ ਦੇ ਨਾਲ ਅਸੀਂ ਬਣਾਨੇ ਆ Tá só ਆਪਣੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦੇਣਾ ਚਾਹੁੰਦਾ ਇਸ ਰਾਮ ਨਮੀ ਦੇ 75 ਹਸਤੇ ਬਟਾਲਾ ਸੱਜਿਆ ਹੋਇਆ ਹੈ ਸੰਗਤ ਦਾ ਪਿਆਰ ਨਜ਼ਰ ਆ ਰਿਹਾ ਹੈ ਹਰ ਥਾਂ ਲੰਗਰਾਂ ਦੀ ਸੇਵਾ ਚੱਲ ਰਹੀ ਹੈ ਇੱਕ ਆਪਣਾ ਪੰਚ ਚੀਕਾਂ ਘੜਾ ਦੂੰਗਾ ਜਿੰਨੇ ਮੇਰੇ ਸ਼ਹਿਰ ਵਾਲੇ ਮਾੜੀ ਨਿਗਾਹ ਰੱਖੀ ਬਖਸ਼ੂਗਾ ਨਹੀਂ ਐਂਡ ਤੱਕ ਪਿੱਛਾ ਕਰੂੰਗਾ ਬਹੁਤ ਚੰਗੀ ਗੱਲ ਆ ਅੱਜ ਰਾਮ ਨਮੀ ਜੀ ਦੇ ਦਿਨ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਆ ਤੇ ਸਾਰੇ ਦੇਸ਼ਵਾਸੀ ਸਾਰੇ ਪੰਜਾਬੀ ਰਲ ਮਿਲ ਕੇ ਮਨਾ ਰਹੇ ਨੇ ਇਹ ਸੋਚ ਇਹ ਸਾਜ ਬਣੀ ਰਵੇ ਪ੍ਰਮਾਤਮਾ ਦੀ ਸਭ ਤੇ ਮਿਹਰ ਕਰ ਅੱਜ ਰਾਮ ਨਾਮੀ ਦਾ ਪਰਵ ਹਰਸ਼ੋ ਹਲਾਸ਼ਾ ਮਨਾ ਰਹੇ ਚਣ ਚਣ ਬਾਹਰ ਆਇਆ ਖੜਕਾਂ ਤੇ ਔਰ ਵੇਖੋ ਸਾਰਾ ਰੰਗ ਭਗਵਾ ਆਇਆ ਪਿਆ ਮੈਂ ਸਾਰੇ ਬਟਾਲਾ ਵਾਸੀਆਂ ਨੂੰ ਦੇਸ਼ਵਾਸੀਆਂ ਨੂੰ ਇਸ ਮਹਾਨ ਪਰਵ ਤੇ ਸਜਦਾ ਕਰਦਾ ਤੇ ਮੁਬਾਰਕਬਾਦ ਦਿੰਦਾ ਸਾਰਾ ਕੇਸਰੀ ਰੰਗ ਚ ਰੰਗਿਆ ਸਾਰਾ ਸ਼ਹਿਰ ਅੱਜ ਕੇਸਰੀ ਰੰਗ ਚ ਰੰਗਿਆ ਸਾਰਾ ਸ਼ਰਾਰਤੀ ਲੋਕ ਬਾਜ ਆ ਜਾਂਦੇ ਨੇ ਤੇਰਾ ਲਾਸ਼ਰ ਪੂਰਾ ਹੋਣਾ ਵਾ ਪੂਰਾ ਹੋਣਾ ਉਹਨਾਂ ਦਾ ਲਾਸ਼ਰ ਅੱਜ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ ਭਗਵਾਨ ਸ਼੍ਰੀ ਰਾਮ ਜੀ ਦੇ ਜਨਮ ਦਿਨ ਤੇ ਉਪਲਕਸ਼ ਦੇ ਵਿੱਚ ਅੱਜ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ ਨੀ ਵੈਲਫੇਅਰ ਸੁਸਾਇਟੀ ਦੀ ਅਗਵਾਈ ਹੈ ਪਟਾਲੇ ਦੀਆਂ तमाम ਸੋਸ਼ਲ ਆਰਗੇਨਾਈਜੇਸ਼ਨ ਅੱਜ ਇਹ ਸ਼ੋਭਾ ਯਾਤਰਾ ਦੀ ਸ਼ਾਮਿਲ ਹੈ ਔਰ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਖੁਸ਼ੀਆਂ ਦਾ ਮਾਹੌਲ ਹੈ ਜੀ ਅੱਜ ਫਖਰੇ ਰੰਗ ਚਰਨ ਜਿਆ ਨਜ਼ਰ ਆ ਰਿਹਾ ਬਿਲਕੁਲ ਜੀ ਇੱਕ ਨੀ ਵੈਲਫੇਅਰ ਸਰਟੀਫਿਕੇਟ ਦੀ ਖਾਸੀਅਤ ਹੈ ਹਰ ਫੰਕਸ਼ਨ ਇੱਕ ਅਲੱਗ ਰੂਪ ਦੇ ਵਿੱਚ ਸਮਾਜ ਦੇ ਵਿੱਚ ਪੇਸ਼ ਕੀਤਾ ਜਾਂਦਾ ਅੱਜ ਦਾ ਸ਼ੁਭ ਦਿਹਾੜਾ ਮਗਾਨ ਨਾਮ ਦਾ ਰਾਜਯੋਗ ਅਭਿਸ਼ੇਕ ਹੋਇਆ ਸੀ ਔਰ ਇੱਕ ਉਤਸ਼ਾਹ ਵਾਲਾ ਸਾਰੇ ਸਮਾਜ ਵਾਸਤੇ ਕੋਈ ਕਿਸੇ ਤਰ੍ਹਾਂ ਦਾ ਛੂਹਛਾਤ ਭੇਦਭਾਵ ਨਹੀਂ ਕੋਈ ਜਾਤ ਪਾਤ ਨਹੀਂ ਸੋ ਸਾਰਾ ਸਮਾਜ ਹਿੰਦੂ ਸਮਾਜ ਸਿੱਖ ਸਮਾਜ ਸਾਰਾ ਇਕੱਠਾ ਹੋ ਕੇ ਇਹ ਵਾਲਾ ਸਾਰਾ ਇਹ ਤੋਂ ਉਤਸਵ ਨੂੰ ਬੜੇ ਉਤਸ਼ਾਹ ਦੇ ਨਾਲ ਅਸੀਂ ਬਣਾਨੇ ਆ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਅੱਜ ਦੇ ਦਿਨ ਬਹੁਤ-ਬਹੁਤ ਵਧਾਈ ਵੀ ਆ। ਸਾਰੇ ਲੋਕ ਇਕੱਠੇ ਹੋ ਕੇ ਇਸੇ ਸ਼ੁਭ ਯਾਤਰਾ ਚਾਈ ਸ਼ਾਮ। ਸਾਰਾ ਪਟਾਲਾ ਕੇਸਰੀ ਰੰਗਿਆ ਹੋਇਆ। ਹਾਂ ਅੱਜ ਸਾਰਾ ਪਟਾਲਾ ਕੇਸਰੀ ਰੰਗਿਆ ਹੋਇਆ। ਬਹੁਤ ਸੋਹਣਾ। ਬਹੁਤ ਹੀ ਅੱਛਾ ਲੱਗ ਰਿਹਾ ਔਰ ਲੋਕਾਂ ਦੇ ਅੰਦਰ ਬੜਾ ਉਤਸ਼ਾਹ ਹੈ। ਆਪ ਕੁੰਬ ਦੇ ਮੇਲੇ ਤੋਂ ਬਾਅਦ ਬਗਵਾਨ ਰਾਮ ਦੇ ਮੰਦਿਰ ਬਣਨ ਤੋਂ ਬਾਅਦ ਲੋਕਾਂ ਦੇ ਅੰਦਰ ਬਹੁਤ ਜਾਗਰਤੀ ਆਈ ਹੈ। ਲੋਕਾਂ ਨੂੰ ਪਛਾਣ ਹੋ ਗਈ ਹੈ ਵੀ ਇਹ ਸਨਾਤਨ ਧਰਮ ਨਾਲ ਜੁੜੇ ਦਿਆਂ। ਅਸੀਂ ਸਨਾਤਨ ਧਰਮ ਦੀ ਜਾਜਾ ਕਰ ਜਾਂਦੇ ਹਾਂ। ਪਰਵਾਸੀਆਂ ਨੂੰ ਜਨਮ ਨੌਮੀ ਦੇ ਦਿਹਾੜੇ ਸਾਰੇ ਵਧਾਈ ਦਿੰਦਾ ਤੇ ਆਸ ਕਰਦਾ ਕਿ ਰਾਮ ਦੀ ਜਿਹੜੀ ਸਖਿਆਵਾਂ ਵਾ ਉਹਨਾਂ ਤੇ ਸਾਰੇ ਅਮਲ ਕਰਨਗੇ ਕਿਉਂਕਿ ਧਰਮ ਜਿਹੜਾ ਧਰਮ ਹੈ ਕੀ ਹੈ ਬੇਸਿਕਲੀ ਧਰਮ ਤੇ ਇੱਕ ਮਰਯਾਦਾ ਵਾ ਜੇ ਕਿਸੇ ਵੀ ਸਮਾਜ ਦੇ ਵਿੱਚ ਕਿਸੇ ਵੀ ਪਰਿਵਾਰ ਦੇ ਵਿੱਚ ਕਿਸੇ ਵੀ ਧਰਮ ਵਿੱਚ ਕੋਈ ਮਰਯਾਦਾ ਤੇ ਉਹ ਧਰਮ ਹੈ ਜੇਕਰ ਅੱਜ ਆਪਾਂ ਦੁੱਖਾਂ ਨੂੰ ਭੋਗ ਰਹੇ ਆ ਸਾਰਾ ਸਮਾਜ ਤੇ ਇਹਦਾ ਮਤਲਬ ਇਹੋ ਹੀ ਆ ਕਿ ਹੀ ਰਾਮ ਦੀਆਂ ਜਿਹੜੀ ਸਖਿਆਵਾਂ ਸੀ ਮਰਯਾਦਾ 'ਚ ਰਹਿਣਾ ਉਹ ਤੋਂ ਕੁਝ ਨਹੀਂ ਸਿੱਖਿਆ ਜੇ ਆਪਾਂ ਮਰਯਾਦਾ 'ਚ ਰਹੀਏ ਜੇ ਤੇ ਰਾਮ ਰਾਜ ਆਪਾਂ ਸਥਾਪਿਤ ਕਰ ਸਕਦੇ ਆ ਇਹ ਸਾਡੇ ਸਾਰਿਆਂ ਦਾ ਫਰਜ਼ ਬਣਦਾ ਅੱਜ ਦੇ ਦਿਨ ਅੱਜ ਆਇਆ ਸੌਖਾ ਹੀ ਹੈ ਰਾਮ ਜਨਮ ਦੇ ਜਨਮ ਦਿਨ ਤੇ ਗਣਮਨਮੀ ਤੇ ਕਿ ਆਪਾਂ ਸਾਰੇ ਰਾਮ ਦੀ ਇਸ ਕਾਇਮਾ ਤੇ ਚੱਲਦੇ ਹੋਏ ਰਾਮ ਜਨਮ ਦੀ ਸਥਾਪਿਤ ਕਰਨ ਦੇ ਵਿੱਚ ਪੁੱਛਿਚ ਕਰਾਂਗੇ ਥੈਂਕ ਯੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਅੱਜ ਬਹੁਤ ਸੰਗਤਾਂ ਚ ਪਟਾਲਾ ਦੇ ਵਿੱਚ ਠਾਠਾ ਮਾਰਦਾ ਇਕੱਠ ਹੈ ਰਾਮ ਜਨਮਮੀ ਤੇ ਵੱਖ-ਵੱਖ ਜਿਹੜੀਆਂ ਸੰਸਥਾਵਾਂ ਨੇ ਉਹ ਸਾਰੀਆਂ ਆਪਣਾ ਐਸੇ ਸ਼ੋਭਾ ਯਾਤਰਾ ਚ ਸ਼ਾਮਲ ਹੋ ਰਹੀਆਂ ਨੇ ਉਹਦੇ ਵਿੱਚ ਸਾਰੀਆਂ ਕੌਮਾਂ ਦੇ ਚਾਹੇ ਉਹਦੇ ਵਿੱਚ ਮੁਸਲਮਾਨ ਨੇ ਸਿੱਖ ਨੇ ਹਿੰਦੂ ਨੇ ਸਾਰੀਆਂ ਇਹ ਕੌਮਾਂ ਦੇ ਸਾਰੇ ਜਿਹੜੇ ਆਪਣਾ ਸੰਕਟ ਆਪਣਾ ਨਜ਼ਰ ਆ ਰਹੇ ਔਰਤਾਂ ਵੀ ਨੇ ਇਸ ਅੱਜ ਦੇ ਦਿਨ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ